ਭਰਾ ਨੇ ਹੀ ਉਤਾਰੀ ਆਪਣੀ ਭੈਣ ਮੌਤ ਦੇ ਘਾਟ, ਸਿਰ 'ਚ ਕੀਤੇ 25 ਵਾਰ, ਸ਼ੱਕ ਬਣਿਆ ਭੈਣ ਦੇ ਲਈ ਕਾਲ। ਕਹਿੰਦੇ ਨੇ ਭੈਣ ਭਰਾ ਦਾ ਰਿਸ਼ਤਾ ਇੱਕ ਉਸ ਤਰ੍ਹਾਂ ਦਾ ਹੁੰਦਾ ਹੈ ਜਿਵੇਂ ਕੋਈ ਕਿਸੇ ਲਈ ਨਹੀਂ ਹੋ ਸਕਦਾ। ਭੈਣ ਭਰਾਵਾਂ ਲਈ ਬਹੁਤ ਪਿਆਰੀ ਹੁੰਦੀ ਹੈ ਤੇ ਭਰਾ ਭੈਣਾਂ ਲਈ ਬਹੁਤ ਪਿਆਰੇ ਹੁੰਦੇ ਨੇ। ਪਰ ਕਈ ਵਾਰ ਇਹ ਰਿਸ਼ਤਾ ਇੰਨਾ ਉਲਝ ਜਾਂਦਾ ਹੈ ਜਾਂ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ ਕਿ ਕਦੀ-ਕਦੀ ਇਹ ਰਿਸ਼ਤਾ ਇੱਕ ਦੂਜੇ ਲਈ ਕਾਲ ਬਣ ਜਾਂਦਾ ਹੈ। ਕੁਝ ਇਸ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਸਾਹਮਣੇ ਆਇਆ ਜਦੋਂ ਕਿ ਇੱਕ ਮਾਨਸਾ ਦੀ ਰਹਿਣ ਵਾਲੀ ਕੁੜੀ ਫਤਿਹਾਬਾਦ ਵਿਆਹੀ ਜਾਂਦੀ ਹੈ, ਆਪਣੀ ਮਨਮਰਜ਼ੀ ਦੇ ਨਾਲ ਵਿਆਹ ਕਰਾ ਲੈਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਭਰਾ ਵੀ ਉਸ ਦੇ ਕੋਲ ਰਹਿੰਦਾ ਹੈ ਤੇ ਉਹੀ ਉਸ ਦੇ ਭਰਾ ਨੇ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਮਾਨਸਾ ਦੀ ਰਹਿਣ ਵਾਲੀ ਰਮਨ ਗਰੀਬ ਪਰਿਵਾਰ ਦੀ ਕੁੜੀ ਸੀ, ਜੋ ਕਿ ਆਪਣੇ ਪਰਿਵਾਰ ਦੀ ਗਰੀਬੀ ਦੂਰ ਕਰਨ ਦੇ ਲਈ ਮਾਨਸਾ ਤੋਂ ਫਤਿਹਾਬਾਦ ਬਿਊਟੀ ਪਾਰਲਰ ਦਾ ਕੰਮ ਕਰਨ ਲਈ ਜਾਂਦੀ ਸੀ ਤੇ ਉੱਥੇ ਉਸ ਦੀ ਇੱਕ ਮੁੰਡੇ ਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਮੁਲਾਕਾਤ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਦੋਨੋਂ 2016 ਦੇ ਵਿੱਚ ਵਿਆਹ ਕਰਵਾ ਲੈਂਦੇ ਨੇ ਤੇ ਜਿਨ੍ਹਾਂ ਦੀ 7 ਸਾਲ ਦੀ ਬੇਟੀ ਵੀ ਹੁੰਦੀ ਹੈ। ਤੇ ਭੈਣ ਰਮਨ ਉੱਥੇ ਜਾ ਕੇ ਆਪਣਾ ਨਾਮ ਵੀ ਚੇਂਜ ਕਰ ਲੈਂਦੀ ਹੈ, ਨਾਮ ਰੱਖ ਲੈਂਦੀ ਹੈ ਰਾਧਿਕਾ। ਤੇ ਉਸ ਤੋਂ ਛੋਟੇ ਭੈਣ ਭਰਾ ਜਿਹੜੇ ਨੇ ਉਹ ਮਾਨਸਾ ਦੇ ਵਿੱਚ ਹੁੰਦੇ ਨੇ ਤੇ ਮਾਨਸਾ ਤੋਂ ਆਪਣੇ ਭਰਾ ਨੂੰ ਤੇ ਆਪਣੇ ਤੋਂ ਛੋਟੀ ਭੈਣ ਨੂੰ ਫਤਿਹਾਬਾਦ ਬੁਲਾ ਲੈਂਦੀ ਹੈ। ਤੇ ਇਹ ਨਹੀਂ ਪਤਾ ਸੀ ਕਿ ਜਿਸ ਭਰਾ ਨੂੰ ਉਹ ਆਪਣੇ ਕੋਲ ਚੰਗੇ ਭਵਿੱਖ ਲਈ ਬੁਲਾ ਰਹੀ ਹੈ, ਉਹ ਉਸੇ ਦਾ ਭਵਿੱਖ ਖਤਮ ਕਰ ਦੇਗਾ। ਭਰਾ ਉਸਦਾ ਹੁਸਨਪ੍ਰੀਤ, ਜਿਹੜਾ ਕਿ ਸਿਰਫ 18 ਸਾਲਾਂ ਦਾ ਸੀ, ਉਹ ਆਪਣੀ ਭੈਣ ਕੋਲ ਹੀ ਰਹਿੰਦਾ ਸੀ ਫਤਿਹਾਬਾਦ, ਮਾਨਸਾ ਛੱਡ ਕੇ ਫਤਿਹਾਬਾਦ ਸ਼ਿਫਟ ਹੋ ਗਏ ਤੇ ਉਸ ਤੋਂ ਬਾਅਦ ਲਗਾਤਾਰ ਉੱਥੇ ਪੜ੍ਹ ਰਿਹਾ ਸੀ, ਉਸਦੀ ਭੈਣ ਹੀ ਉਸਨੂੰ ਪੜ੍ਹਾ ਰਹੀ ਸੀ। ਤੇ ਪਰ ਕੁਝ ਦਿਨਾਂ ਤੋਂ ਉਸਦਾ ਭਰਾ, ਜਿਸ ਦਾ ਨਾਮ ਹੁਸਨਪ੍ਰੀਤ ਹੈ, ਉਹ ਆਪਣੀ ਭੈਣ ਰਾਧਿਕਾ ਨੂੰ ਲਗਾਤਾਰ ਡਾਂਟ ਰਿਹਾ ਸੀ, ਟੋਕ ਰਿਹਾ ਸੀ, ਕਦੀ ਇਹ ਕੱਪੜੇ ਨਹੀਂ ਪਾਣੇ, ਕਦੀ ਉਹ ਕੱਪੜੇ ਨਹੀਂ ਪਾਣੇ। ਤਾਂ ਇਹ ਗੱਲ ਇੰਨੀ ਵੱਧ ਗਈ ਕਿ ਬੀਤੇ ਦਿਨੀ ਆਪਣੇ ਭਰਾ ਦੇ ਨਾਲ ਰਾਧਿਕਾ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਜਦ ਉਸ ਦਾ ਭਰਾ ਇੰਨੇ ਗੁੱਸੇ 'ਚ ਆ ਗਿਆ, ਉਸਨੇ ਘਰ ਦਾ ਦਰਵਾਜ਼ਾ ਬੰਦ ਕੀਤਾ ਤੇ ਇੱਕ ਲੱਕੜ ਦੇ ਨਾਲ ਆਪਣੀ ਭੈਣ ਦੇ ਸਿਰ ਤੇ ਬੁਰੀ ਤਰ੍ਹਾਂ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਭਰਾ ਹੁਸਨਪ੍ਰੀਤ ਨੇ 25 ਵਾਰ ਕੀਤੇ, ਜਿਸ ਦੇ ਨਾਲ ਭੈਣ ਰਾਧਿਕਾ ਦੀ ਉੱਥੇ ਹੀ ਮੌਤ ਹੋ ਗਈ। ਤੇ ਇਸ ਸਾਰੇ ਮਾਮਲੇ ਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਆਖਿਰਕਾਰ ਇੱਕ ਵੱਡੀ ਭੈਣ ਦੇ ਉੱਤੇ 18 ਸਾਲਾਂ ਦਾ ਨੌਜਵਾਨ ਇੰਨਾ ਬੇਰਹਿਮੀ ਦੇ ਨਾਲ ਜ਼ੁਲਮ ਕਿਸ ਤਰ੍ਹਾਂ ਕਰ ਸਕਦਾ ਹੈ। ਖੈਰ, ਇਸ ਦੇ ਬਾਅਦ ਅਗਲੀ ਕਾਰਵਾਈ ਸ਼ੁਰੂ ਹੋਈ। ਪੁਲਿਸ ਨੇ ਕੀ ਕੁਝ ਕਿਹਾ, ਜ਼ਰਾ ਉਹ ਸੁਣ ਲਵੋ।
है मॉडल टाउन में क्या?
यहाँ एक राधिका नाम की लड़की है, अपने हस्बैंड के साथ रहती थी, ओंकार जी के साथ। तो ये किराए के मकान में रहती थी। तो इसके ब्रदर के साथ कोई झगड़ा हुआ है, तो उस झगड़े के अंदर ये घायल हुए हैं, तो एक बार हॉस्पिटलाइज भेजा है। तो अब बाकी इन्वेस्टिगेशन है, उसके बाद ही बता पाएंगे अच्छी तरह।
तो क्या कारण रही हैं?
कारण अभी पूछताछ करेंगे, घर के क्या स्टेटमेंट देते हैं, जो स्टेटमेंट देंगे उसके अनुसार ही कार्रवाई करेंगे।
तो राधिका का ट्रीटमेंट चल रहा है जी नागरिक अस्पताल में?
हाँ, नागरिकस्तान में गए हैं अभी, वो भेजे हैं, देखते हैं।
ठीक है, ठीक है सर, thank you.
ਤਾਂ ਤੁਸੀਂ ਸੁਣਿਆ ਪੁਲਿਸ ਨੇ ਇਸ ਮਾਮਲੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ ਤੇ ਜਿਸ ਰਾਧਿਕਾ ਨੇ ਆਪਣੇ ਚੰਗੇ ਭਵਿੱਖ ਦੇ ਲਈ ਆਪਣਾ ਮਾਨਸਾ ਛੱਡਿਆ, ਫਤਿਹਾਬਾਦ ਜਾ ਕੇ ਜੌਬ ਕੀਤੀ, ਆਪਣੇ ਭਰਾ ਨੂੰ ਪੜ੍ਹਾ ਲਿਖਾ ਰਹੀ ਸੀ, ਜੋ ਉਸ ਦੀਆਂ ਸਹੇਲੀਆਂ ਦਾ ਦੱਸਣਾ ਹੈ ਕਿ ਆਪਣੇ ਭਰਾ ਨੂੰ ਪੜ੍ਹਾ ਰਹੀ ਸੀ, 18 ਸਾਲਾਂ ਦਾ ਭਰਾ ਸੀ ਤੇ ਆਪਣੀ ਹੀ ਭੈਣ ਦੇ ਉੱਤੇ ਸ਼ੱਕ ਕਰ ਰਿਹਾ ਸੀ ਤੇ ਉਸ ਨੂੰ ਕੱਪੜੇ ਪਾਉਣ ਤੋਂ ਜਾਂ ਬਾਹਰ ਜਾਣ ਤੋਂ ਰੋਕਾ ਟੋਕੀ ਕਰਦਾ ਸੀ। ਤੇ ਉਸ ਦਿਨ ਗੱਲ ਇੰਨੀ ਵੱਧ ਗਈ ਕਿ ਹੁਸਨਪ੍ਰੀਤ ਨੇ ਆਪਣੀ ਭੈਣ ਰਾਧਿਕਾ ਦੇ ਸਿਰ ਦੇ ਉੱਤੇ ਇੰਨੇ ਵਾਰ ਕੀਤੇ ਕਿ ਉਸ ਵਿਚਾਰੀ ਦੀ ਦਰਦਨਾਕ ਮੌਤ ਹੋ ਗਈ। ਤੇ ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ ਤੇ ਲਗਾਤਾਰ ਸਾਰੇ ਰਿਸ਼ਤਿਆਂ ਨੂੰ ਥੋੜਾ ਸੋਚਣਾ ਸਮਝਣਾ ਚਾਹੀਦਾ ਹੈ, ਖਾਸ ਕਰ ਛੋਟੇ ਭਰਾਵਾਂ ਨੂੰ ਤੇ ਵੱਡੇ ਭਰਾਵਾਂ ਨੂੰ ਆਪਣੀ ਭੈਣਾਂ ਬਾਰੇ ਜੇ ਕੋਈ ਸ਼ੱਕ ਹੁੰਦਾ ਹੈ ਜਾਂ ਕਿਸੇ ਗੱਲ ਦੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹਨਾਂ ਦੇ ਨਾਲ ਪਿਆਰ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਆਪਣੇ ਗੁੱਸੇ ਦੇ ਵਿੱਚ ਇਸ ਤਰ੍ਹਾਂ ਦਾ ਤੁਸੀਂ ਕਦਮ ਚੱਕ ਲਓ ਜਿਸ ਕਾਰਨ ਤੁਹਾਨੂੰ ਸਾਰੀ ਉਮਰ ਪਛਤਾਣਾ ਪਵੇ। ਤਾਂ ਹੁਣ 18 ਸਾਲਾਂ ਹੁਸਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪਰਿਵਾਰ ਵਾਲੇ, ਗਰੀਬ ਪਰਿਵਾਰ ਜਿਹੜਾ ਸਰਦੂਲਗੜ੍ਹ ਮਾਨਸਾ ਦੇ ਵਿੱਚ ਰਹਿੰਦਾ ਹੈ, ਉਹਨਾਂ ਨੇ ਆਪਣੇ ਬੇਟੇ ਨੂੰ ਆਪਣੀ ਭੈਣ ਦੇ ਕੋਲ ਚੰਗੇ ਭਵਿੱਖ ਲਈ ਭੇਜਿਆ ਸੀ, ਨਾ ਕਿ ਉਸੇ ਹੀ ਭੈਣ ਦਾ ਤੇ ਆਪਣਾ ਭਵਿੱਖ ਖਰਾਬ ਕਰਨ ਦੇ ਲਈ। ਖੈਰ, ਕ੍ਰਾਈਮ ਚਾਰਟ ਦੀ ਸਟੋਰੀ 'ਚ ਤੁਹਾਡਾ ਕੀ ਕੁਝ ਕਹਿਣਾ ਇਸ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।